ਅੱਜ tractor ਲੈ ਕੇ ਆਏ ਆ ਫਾਰਮਟਰੈਕ ਸੱਠ tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵੀਰੇ।
ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਛੇ ਮਾਡਲ ਆ।
ਠੀਕ ਆ, ਦੋ ਹਜ਼ਾਰ ਛੇ ਮਾਡਲ ਆ, ਨੰਬਰ ਬਾਈ ਪੰਜਾਹ ਵਾ।
ਨੰਬਰ ਜਲੰਧਰ ਦਾ ਵੀਰੇ, ਆਨਲਾਈਨ ਕਾਪੀ ਆ।
ਠੀਕ ਠੀਕ ਆ ਜੀ।
ਹਾਂ, ਟਾਇਰ ਮੂਹਰਲੇ ਸੱਤ ਪੰਜਾਹ ਦੇ ਬੀਕੇਟੀ ਦੇ ਆ।
ਟਾਇਰਾਂ ਦੀ ਗੱਲ ਕਰੀਏ ਬਾਈ, ਇਹ ਥੋੜੇ ਵੱਡੇ ਪਾਏ ਆ ਇਹਨਾਂ ਨਾਲੋਂ।
ਹਾਂ, ਵੱਡੇ ਪਾਏ ਹੋਏ ਆ।
ਠੀਕ ਆ ਜੀ, ਹੈ ਮਤਲਬ ਨਵੇਂ ਹੀ ਆ ਚਾਰੇ।
ਹਾਂ, ਪਿਛਲੇ, ਹਾਂ, ਨਵੇਂ ਨਵੇਂ ਨਵੇਂ, ਪਿਛਲੇ ਗੁੱਡੀਅਰ ਦੇ।
ਠੀਕ ਆ, ਪਿਛਲੇ ਗੁੱਡੀਅਰ ਦੇ, ਮੂਹਰਲੇ ਬੀਕੇਟੀ ਦੇ ਹੈ।
ਹਾਂ ਹਾਂ
ਤੇ ਪੰਜਾਬ ਨੰਬਰ ਆ ਹਨਾ, ਆਨਲਾਈਨ ਕਾਪੀ ਆ।
ਹਾਂ, ਆਨਲਾਈਨ ਕਾਪੀ ਆ।
ਰੰਗ ਪੇਂਟ ਦੀ ਗੱਲ ਕਰੀਏ, ਠੀਕ ਆ, ਸਾਰਾ ਰੀਜਨਲ ਆ।
ਸਾਰਾ ਓਰੀਜਨਲ ਵੀਰੇ।
ਸਮਾਨ ਇਹ ਨਾ ਬਾਈ
ਇਹਦੇ ਨਾਲ ਦੇ ਦਾਂਗੇ ਡੰਡਾ ਫੱਟੀ, ਛਤਰੀ ਹੈ ਨਹੀਂ ਇਹਦੇ ਨਾਲ।
ਛਤਰੀ ਹੈ ਨਹੀਂ, ਡੰਡਾ ਫੱਟੀ ਸਮਾਨ ਹੈਗਾ।
ਹੂੰ
ਠੀਕ ਆ, ਤੇ ਕਾਗਜ਼ ਪੱਤਰ ਪੂਰੇ ਆ।
ਆ ਪੂਰੇ ਆਨਲਾਈਨ ਕਾਪੀ ਹੈ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਠੀਕ ਆ ਜੀ। ਇੰਜਨ ਗੇਅਰ ਦਾ ਕਿਵੇਂ ਬਾਈ?
ਪੂਰਾ ਵਧੀਆ, ਵਾਹ ਕੇ ਲੈ ਜਾਓ।
ਠੀਕ ਆ, ਵਾਹ ਕੇ ਚਲਾ ਕੇ ਲਿਆ ਸਕਦਾ।
ਹਾਂਜੀ ਹਾਂਜੀ।
ਡਿਮਾਂਡ ਬਾਈ
ਦੋ ਪਚਵੰਜਾ ਜੀ।
ਬਾਕੀ ਮੈਂ ਮੌਕੇ ਤੇ ਕਰ ਦੋਗੇ।
ਆ ਮੌਕੇ ਤੇ ਕਰ ਦਾਂਗੇ।
ਠੀਕ ਆ, ਨੰਬਰ ਬੋਲੀ ਬਾਈ।
ਅਠਾਨਵੇਂ ਪੰਜ ਇਕਵੰਜਾ ਚੁਰਾਸੀ ਤਿੰਨ ਸਤਵੰਜਾ।
ਠੀਕ ਆ ਜੀ। ਤੇ ਕਿਹੜੇ ਪਿੰਡ ਖੜਾ ਇਹ?
ਪਿੰਡ ਡਾਲਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਹਨਾ।
ਹਾਂਜੀ,
ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਜੀ ਬਾਈ।
ਜ਼ਰੂਰ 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 ਵੀਰੇ, ਜ਼ਰੂਰ।
ਠੀਕ ਆ ਬਾਈ, ਧੰਨਵਾਦ ਜੀ।